ਬਾਰਿਸ਼ ਨਾਲ ਕੰਮਾਂ ਕਾਰਾਂ 'ਚ ਅਸਰ ਪੈਂਦਾ, ਲੋਕੀ ਬਾਹਰ ਨਿਕਲਣ ਤੋਂ ਗੁਰੇਜ਼ ਕਰਦੇ ਹੀ ਨੇ।
ਲਾਈਨ ਲੱਗੀ ਹੁੰਦੀ ਹੈ, ਪਰ ਅੱਜ ਮੌਸਮ ਕਰਕੇ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਕੋਈ ਬਹਿ ਨਹੀਂ ਸਕਦਾ, ਕੋਈ ਖੜ੍ਹ ਨਹੀਂ ਸਕਦਾ, ਇੰਨਾ ਮਾੜਾ ਮੌਸਮ। ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਸੜਕਾਂ 'ਤੇ, ਮਤਲਬ ਪਾਣੀ ਖੜ੍ਹ ਜਾਂਦਾ।
ਦੋਸਤੋ, ਤੁਸੀਂ ਜੁੜੇ ਹੋ on air TV ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਗੱਲ ਕਰੀਏ ਮੌਸਮ ਦੇ ਮਿਜਾਜ ਦੀ ਤੇ ਅੱਜ ਸਵੇਰ ਤੋਂ ਹੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਬਾਰਿਸ਼ ਜਿਹੜੀ ਹੈ ਬੂੰਦਾਬਾਂਦੀ ਸਵੇਰ ਦੀ ਹੋ ਰਹੀ ਹੈ ਤੇ ਮੌਸਮ ਕਾਫੀ ਰੰਗੀਨ ਹੋਇਆ ਹੈ। ਲੇਕਿਨ ਆਮ ਤੌਰ ਦੇ ਉੱਪਰ ਜੀਵਨ ਜਿਹੜਾ ਹੈ ਅਸਤ ਵਿਅਸਤ ਹੁੰਦਾ ਦਿਖਾਈ ਦਿੰਦਾ ਹੈ, ਜਿੱਥੇ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ ਉੱਪਰ ਲੋਕ ਜਿਹੜੇ ਨੇ ਸਾਰਾ ਦਿਨ ਚਾਹ ਦੀਆਂ ਚੁਸਕੀਆਂ ਲੈਂਦੇ ਨਜ਼ਰ ਆਉਂਦੇ ਨੇ। ਲੇਕਿਨ ਅੱਜ ਬਾਰਿਸ਼ ਦੀ ਗੱਲ ਕਰੀਏ ਤੇ ਜੀਵਨ ਜਿੱਥੇ ਅਸਤ ਵਿਅਸਤ ਹੋਇਆ ਹੈ ਤੇ ਰੌਣਕਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੀਆਂ ਘਟੀਆਂ ਦਿਖਾਈ ਦੇ ਰਹੀਆਂ ਨੇ। ਇਹ ਜੋ ਕੁਰਸੀਆਂ ਤੁਸੀਂ ਦੇਖ ਰਹੇ ਹੋ, ਇੱਥੇ ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਚਾਹ ਦੀ ਚੁਸਕੀਆਂ ਦਾ ਲੁਤਫ ਉਠਾਉਂਦੇ ਨਜ਼ਰ ਆਉਂਦੇ ਨੇ। ਲੇਕਿਨ ਅੱਜ ਜਦੋਂ ਮੌਸਮ ਨੇ ਮਿਜਾਜ ਬਦਲੇ ਨੇ ਤੇ ਅੰਮ੍ਰਿਤਸਰ ਦਾ ਜਿਹੜਾ ਜੀਵਨ ਅਸਤ ਵਿਅਸਤ ਹੁੰਦਾ ਦਿਖਾਈ ਦਿੰਦਾ ਹੈ। ਤੋ ਸਵੇਰ ਤੋਂ ਹੀ ਬੂੰਦਾਬਾਂਦੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ, ਕਿਤੇ ਨਾ ਕਿਤੇ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਿਕਲਣ ਤੋਂ ਜਿਹੜਾ ਗੁਰੇਜ਼ ਕਰ ਰਹੇ ਨੇ। ਹੋ ਸਕਦਾ ਹੈ ਥੋੜ੍ਹੀ ਦੇਰ ਦੇ ਬਾਅਦ ਮੌਸਮ ਸਾਫ਼ ਹੋਵੇ ਤੇ ਲੋਕ ਮੁੜ ਤੋਂ ਬਾਹਰ ਨਿਕਲਣ ਤੇ ਆਮ ਜੀਵਨ ਜਿਹੜਾ ਵਾ ਰੂਟੀਨ ਦੀ ਤਰ੍ਹਾਂ ਚੱਲ ਸਕੇ। ਸੋ ਗੱਲਬਾਤ ਜ਼ਰੂਰ ਅੰਮ੍ਰਿਤਸਰ ਵਾਸੀਆਂ ਦੇ ਨਾਲ ਕਰਾਂਗੇ ਵੀ ਅੱਜ ਦੇ ਮੌਸਮ ਨੂੰ ਲੈ ਕੇ ਕੀ ਅਪਡੇਟ ਨੇ, ਕਿਸ ਤਰ੍ਹਾਂ ਦੇਖਦੇ ਨੇ ਵੀ ਸਵੇਰ ਤੋਂ ਅੱਜ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈ। ਸੋ ਅੰਮ੍ਰਿਤਸਰ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਅੱਜ ਦੇ ਮੌਸਮ ਨੂੰ ਲੈ ਕੇ। ਆਪਣਾ ਨਾਮ ਦੱਸ ਕੇ ਜੀ, ਕਿੱਥੋਂ ਦੇ ਰਹਿਣ?
ਸੁਖਜੀਤ ਸਿੰਘ ਜੀ। ਅੱਜ ਦਾ ਹਾਂਜੀ ਹਾਂਜੀ।
ਸੁਖਜੀਤ ਜੀ, ਗੱਲ ਕਰੀਏ ਅੱਜ ਮੌਸਮ ਨੇ ਮਿਜਾਜ ਬਦਲੇ ਨੇ, ਸਵੇਰ ਦਿਨ ਚੜ੍ਹਦੇ ਤੋਂ ਬਾਰਿਸ਼ ਹੋ ਰਹੀ ਹੈ, ਕਿਸ ਤਰ੍ਹਾਂ ਦਾ ਮੌਸਮ ਹੈ, ਮਾਹੌਲ ਤੇ ਕਿਸ ਤਰ੍ਹਾਂ ਦੇ ਅਪਡੇਟ ਨੇ?
ਜੇ ਮੌਸਮ ਨੂੰ ਲੈ ਕੇ ਚੱਲੀਏ ਤਾਂ ਬਹੁਤ ਵਧੀਆ ਮੌਸਮ ਹੈ ਇੰਜੋਏ ਕਰਨ ਲਈ, ਆਰਾਮ ਨਾਲ ਦੋਸਤਾਂ ਨਾਲ ਬਹਿ ਕੇ ਚਾਹ ਪਾਣੀ ਪੀਣ ਲਈ। ਪਰ ਉੱਦਾਂ ਜੇ ਦੇਖੀਏ ਜ਼ਿੰਦਗੀ ਆਵਾਜਾਈ ਲਈ ਤਾਂ ਉਹਦੇ ਲਈ ਥੋੜ੍ਹਾ ਡਿਸਟਰਬੈਂਸ ਹੈ। ਟਰੈਫਿਕ ਵਗੈਰਾ 'ਚ ਆਵਾਜਾਈ ਬਹੁਤ ਘੱਟ ਆ, ਲੋਕੀ ਬਾਹਰ ਘੱਟ ਆ ਜਾ ਰਹੇ ਨੇ ਅਤੇ ਬਾਕੀ ਉੱਦਾਂ ਮੌਸਮ ਬਹੁਤ ਵਧੀਆ ਬੈਠ ਕੇ ਇੰਜੋਏ ਕਰਨ ਲਈ।
ਸੋ ਆਮ ਤੌਰ 'ਤੇ ਵੇਖਿਆ ਗਿਆ ਵੀ ਪਿਛਲੇ ਦਿਨਾਂ 'ਚ ਕਾਫੀ ਠੰਡ ਰਹੀ ਹੈ ਤੇ ਸੀਤ ਲਹਿਰ ਦੇ ਚੱਲਦਿਆਂ ਲੋਕ ਠੰਡ ਦੇ ਵਿੱਚ ਬਾਹਰ ਨਿਕਲਣ ਤੋਂ ਗੁਰੇਜ਼ ਕਰ ਰਹੇ ਸਨ, ਲੇਕਿਨ ਕੁਝ ਦਿਨ ਧੁੱਪ ਨਿਕਲਦੀ ਹੈ, ਮੌਸਮ ਸਹੀ ਹੁੰਦਾ ਹੈ ਤੇ ਅੱਜ ਫੇਰ ਬਾਰਿਸ਼ ਕਰਕੇ ਮੌਸਮ ਦੇ ਮਿਜਾਜ ਬਦਲੇ ਨੇ। ਕੰਮਾਂ ਕਾਰਾਂ 'ਤੇ ਕਿੰਨਾ ਕੁ ਅਸਰ ਪੈਂਦਾ, ਲੋਕਾਂ 'ਤੇ ਕਿੰਨਾ ਕੁ ਅਸਰ ਪੈਂਦਾ?
ਬਾਰਿਸ਼ ਨਾਲ ਕੰਮਾਂ ਕਾਰਾਂ 'ਚ ਅਸਰ ਪੈਂਦਾ, ਲੋਕੀ ਬਾਹਰ ਨਿਕਲਣ ਤੋਂ ਗੁਰੇਜ਼ ਕਰਦੇ ਹੀ ਨੇ ਵੀ ਪਾਣੀ ਔਰ ਆਵਾਜਾਈ ਦੇ ਵਿੱਚ ਦਿੱਕਤ ਆਉਂਦੀ ਹੈ, ਸੜਕਾਂ 'ਤੇ ਪਾਣੀ ਖੜ੍ਹਾ ਹੋ ਜਾਂਦਾ, ਆਵਾਜਾਈ 'ਚ ਦਿੱਕਤ ਆਉਂਦੀ ਹੈ, ਲੋਕੀ ਬਾਹਰ ਘੱਟ ਵੱਧ ਨਿਕਲਦੇ ਨੇ। ਲੇਕਿਨ ਠੀਕ ਹੈ, ਮਾਹੌਲ ਸਫਰ ਤਾਂ ਕਰਦਾ ਹੀ ਹੈ, ਬਿਜ਼ਨਸ ਸਫਰ ਕਰਦਾ ਹੈ, ਵਪਾਰ ਲੋਕੀ ਘੱਟ ਵੱਧ ਬਾਹਰ ਨਿਕਲਦੇ ਨੇ, ਈਵਨ ਕਸਟਮਰ ਕਲਾਇੰਟੇਜ ਘੱਟਦੀ ਹੈ, ਸਫਰ ਕਰਦਾ ਹੀ ਹੈ।
ਸੋ ਗੱਲ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦੇ?
ਮੌਸਮ ਆਉਣ ਵਾਲੇ ਦਿਨਾਂ 'ਚ ਖੁਸ਼ਨੁਮਾ ਰਹੇਗਾ, ਥੋੜ੍ਹੇ ਦਿਨ ਧੁੱਪ ਧਾਪ ਨਿਕਲੇਗੀ, ਵਧੀਆ ਲੋਕੀ ਇੰਜੋਏ ਕਰਨਗੇ, ਧੁੱਪ ਸੇਕਣਗੇ, ਬਹੁਤ ਵਧੀਆ ਰਹੇਗਾ।
ਹੁਣ ਗੁਰੂ ਨਗਰੀ ਅੰਮ੍ਰਿਤਸਰ ਦੇ ਉਹ ਲੋਕ ਜਿਨ੍ਹਾਂ ਕਿ ਅੱਜ ਮੌਸਮ ਦਾ ਲੁਤਫ ਉਠਾਉਣ ਘਰੋਂ ਨਿਕਲੇ ਨੇ, ਕਿਤੇ ਨਾ ਕਿਤੇ ਚਾਹ ਦੀਆਂ ਚੁਸਕੀਆਂ ਜਿਹੜੀਆਂ ਨੇ ਇਹਨਾਂ ਵੱਲੋਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਲਿੱਤੀਆਂ ਜਾ ਰਹੀਆਂ ਨੇ, ਮੌਸਮ ਦਾ ਆਨੰਦ ਮਾਣਿਆ ਜਾ ਰਿਹਾ ਹੈ ਤੇ ਕਿਤੇ ਨਾ ਕਿਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਮੌਸਮ ਦੇ ਨਾਲ ਜਿਹੜਾ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ। ਸਵੇਰ ਦੀ ਗੱਲ ਕਰੀਏ ਤੇ ਤੜਕਸਾਰ ਤੋਂ ਜਿਹੜਾ ਬੂੰਦਾਬਾਂਦੀ ਹੋ ਰਹੀ ਹੈ, ਉਹਨੂੰ ਲੈ ਕੇ ਲੋਕ ਜਿਹੜੇ ਨੇ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰਦੇ ਆ ਤੇ ਇਸ ਬਾਰਿਸ਼ ਦਾ ਅਸਰ ਜਿਹੜਾ ਕੰਮਾਂ ਕਾਰਾਂ ਤੇ ਵੇਖਣ ਨੂੰ ਵੀ ਮਿਲ ਰਿਹਾ। ਅੱਜ ਐਤਵਾਰ ਦੇ ਦਿਨ ਦਾ ਜਿਹੜਾ ਲੁਤਫ ਉਹਨਾਂ ਵੱਲੋਂ ਬਾਰਿਸ਼ ਦੇ ਮੌਸਮ ਦੇ ਵਿੱਚ ਚਾਹ ਦੀਆਂ ਚੁਸਕੀਆਂ ਨਾਲ ਲੈਂਦੇ ਦਿਖਾਈ ਦੇ ਰਹੇ ਨੇ, ਲੇਕਿਨ ਆਮ ਜਨਜੀਵਨ ਦੀ ਗੱਲ ਕਰੀਏ ਤੇ ਆਮ ਜਨਜੀਵਨ ਜਿਹੜਾ ਪ੍ਰਭਾਵਿਤ ਹੋ ਰਿਹਾ, ਜਿੱਥੇ ਕਿ ਬਾਜ਼ਾਰਾਂ ਦੇ ਵਿੱਚ ਇਤਵਾਰ ਦਾ ਦਿਨ ਹੁੰਦਾ ਹੈ, ਲੋਕ ਛੁੱਟੀ ਵਾਲੇ ਦਿਨ ਘੁੰਮਣ ਫਿਰਨ ਨਿਕਲਦੇ ਨੇ। ਤੇ ਅੱਜ ਦੇ ਦਿਨ ਨੂੰ ਲੈ ਕੇ ਗੱਲ ਕਰੀਏ, ਸਵੇਰ ਦੀ ਬਾਰਿਸ਼ ਦੀ ਗੱਲ ਕਰੀਏ ਤੇ ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਦਿਨ ਦੀ ਸ਼ੁਰੂਆਤ ਜਿਹੜੀ ਆ ਉਹ ਅਜਿਹੀ ਹੋਈ ਆ ਵੀ ਲੋਕ ਬਾਰਿਸ਼ ਦੇ ਕਾਰਨ ਘਰਾਂ ਦੇ ਵਿੱਚ ਹੀ ਬੈਠੇ ਹੋਏ ਨੇ ਤੇ ਬਾਰਿਸ਼ ਦੇ ਮੌਸਮ ਦੇ ਕਰਕੇ ਜਿੱਥੇ ਰੌਣਕਾਂ ਹੁੰਦੀਆਂ ਨੇ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ ਉੱਪਰ, ਉੱਥੇ ਅੱਜ ਬਾਰਿਸ਼ ਦੇ ਚੱਲਦੇ ਕੁਰਸੀਆਂ ਵੀ ਮੁੱਦੀਆਂ ਹੀ ਦਿਖਾਈ ਦੇ ਰਹੀਆਂ। ਸੋ ਬਾਰਿਸ਼ ਥੰਮਦਿਆਂ ਹੀ ਲੋਕਾਂ ਦੀ ਜਿਹੜੀ ਆਵਾਜਾਈ ਆ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਸ਼ੁਰੂ ਹੋ ਗਈ ਹੈ ਤੇ ਉਹ ਅੱਡਾ ਚਾਹ ਦਾ, ਜਿੱਥੇ ਕਿ ਲੋਕ ਚਾਹ ਦਾ ਲੁਤਫ ਉਠਾਉਣ ਰੂਟੀਨ ਦੇ ਨਾਲ ਪਹੁੰਚਦੇ ਨੇ। ਸੋ ਸ਼ਹਿਰ ਵਾਸੀ ਸਾਡੇ ਨਾਲ ਮੌਜੂਦ ਨੇ, ਨਿਰੰਤਰ ਗੱਲਬਾਤ ਕਰਦੇ ਰਹਾਂਗੇ ਅੱਜ ਦੇ ਮੌਸਮ ਦੀ ਅਪਡੇਟ ਨੂੰ ਲੈ ਕੇ। ਆਪਣਾ ਨਾਮ ਦੱਸ ਕੇ ਭਾਜੀ।
ਗੁਰਸੇਵਨ ਸਿੰਘ ਜੀ।
ਹਾਂ, ਕਿਹੜੀ ਜਗ੍ਹਾ ਤੋਂ ਆਏ?
ਅਸੀਂ ਵਿਆਨਾ ਤੋਂ ਬਾਹਰੋਂ ਆਏ ਹਾਂ, ਆਸਟਰੀਆ ਤੋਂ।
ਸੋ ਅੱਜ ਗੱਲ ਕਰੀਏ, ਅੰਮ੍ਰਿਤਸਰ ਪਹੁੰਚੇ ਹੋ ਗੁਰੂ ਨਗਰੀ ਦੇ ਵਿੱਚ, ਮੌਸਮ ਦੀ ਗੱਲ ਕਰੀਏ ਤੇ ਮੌਸਮ ਦੇ ਮਿਜਾਜ ਕਿਸ ਤਰ੍ਹਾਂ ਦੇ ਵੇਖਣ ਨੂੰ ਮਿਲੇ?
ਹਾਂਜੀ, ਮੌਸਮ ਬਹੁਤ ਖਰਾਬ ਹੈ। ਅਸੀਂ ਜਿਵੇਂ ਪਹਿਲਾਂ ਵੀ ਇੱਥੇ ਦੋ ਤਿੰਨ ਵਾਰੀ ਆਏ ਹਾਂ। ਵੈਸੇ ਨਾਰਮਲੀ ਸਾਰੀਆਂ ਕੁਰਸੀਆਂ ਫੁੱਲ ਹੁੰਦੀਆਂ, ਆਲੇ ਦੁਆਲੇ ਗੱਡੀਆਂ ਵੀ ਬਾਹਰ ਪਾਰਕ ਲੱਗੀਆਂ ਹੁੰਦੀਆਂ, ਸਾਰੇ ਇੱਥੇ ਲਾਈਨ ਲੱਗੀ ਹੁੰਦੀ ਹੈ, ਪਰ ਅੱਜ ਮੌਸਮ ਕਰਕੇ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਕੋਈ ਬਹਿ ਨਹੀਂ ਸਕਦਾ, ਕੋਈ ਖੜ੍ਹ ਨਹੀਂ ਸਕਦਾ, ਇੰਨਾ ਮਾੜਾ ਮੌਸਮ, ਹਾਲਾਤ ਮਾੜੇ ਆ।
ਸੋ ਜਿੱਥੇ ਇਤਵਾਰ ਨੂੰ ਰੌਣਕਾਂ ਲੱਗਣੀਆਂ ਸੀ ਅੱਜ, ਲੇਕਿਨ ਸਵੇਰ ਤੋਂ ਹੀ ਮੌਸਮ ਦੇ ਵਿੱਚ ਬੂੰਦਾਬਾਂਦੀ ਹੋ ਰਹੀ ਆ ਤੇ ਜੀਵਨ ਕਿੰਨਾ ਕੁ ਅਸਤ ਵਿਅਸਤ ਹੈ?
ਹਾਂਜੀ, ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਸੜਕਾਂ 'ਤੇ, ਮਤਲਬ ਪਾਣੀ ਖੜ੍ਹ ਜਾਂਦਾ ਅਤੇ ਬਾਕੀ ਵੈਸੇ ਵੀ ਆਪਾਂ ਜੇ ਕਿਤੇ ਬਾਹਰ ਖੜ੍ਹਨਾ ਹੋਵੇ, ਕਿਤੇ ਜਾਣਾ ਹੋਵੇ, ਮੁਸ਼ਕਲ ਹੋ ਜਾਂਦਾ ਇਸ ਮੌਸਮ 'ਚ ਅਤੇ ਬਹੁਤ ਮਤਲਬ ਪ੍ਰਭਾਵਿਤ ਕਰ ਰਿਹਾ ਮੌਸਮ।
ਇਹ ਸਨ ਲੋਕ ਜਿਹੜੇ ਕਿ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹੋਏ ਨੇ, ਲੇਕਿਨ ਮੌਸਮ ਦੇ ਬਦਲੇ ਮਿਜਾਜ਼ਾਂ ਦੇ ਕਰਕੇ ਜਿਹੜੇ ਰੌਣਕ ਮੇਲੇ ਅੰਮ੍ਰਿਤਸਰ ਦੇ ਵਿੱਚ ਨੂੰ ਵੇਖਣ ਨੂੰ ਮਿਲਦੇ ਨੇ, ਉਹ ਅੱਜ ਨਦਾਰਦ ਨੇ ਤੇ ਆਮ ਜਨਜੀਵਨ ਦੀ ਗੱਲ ਕਰੀਏ ਤੇ ਕਾਫੀ ਪ੍ਰਭਾਵਿਤ ਹੋਇਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਅੰਮ੍ਰਿਤਸਰ ਦੇ ਮੌਸਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਸੀ, ਲੋਕਾਂ ਦੇ ਵਿਊਜ਼ ਜਿਹੜੇ ਨੇ ਅੱਜ ਦੇ ਮੌਸਮ ਨੂੰ ਲੈ ਕੇ ਕੀ ਸੀ ਉਹ ਵੀ ਸਾਂਝੇ ਕੀਤੇ ਨੇ ਤੇ ਨਿਰੰਤਰ ਹਰ ਇੱਕ ਅਪਡੇਟ ਦੇ ਨਾਲ ਲੈਣ ਲਈ ਸਾਡੇ ਨਾਲ ਜੁੜੇ ਰਹੋ। On air ਟੀਵੀ ਦੇ ਨਾਲ ਮੈਂ ਹਾਂ ਅਰਜੇਤ ਸੰਧੂ।